ਲੰਮੇ ਪੈ ਕੇ ਬਣਾਈ ਸੀ, ਉਹ ਸਹੀ ਹੈ।
ਹਾਂ, ਦੂਜੀ ਬਣਾ ਦੂੰਗਾ ਫਿਰ ਹੁਣ ਬਣਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਨਾ ਜੀ ਸਾਡੇ ਪਿੰਡ ਅੰਗਰੇਜ਼ਾਂ ਵੇਲੇ ਦੀ ਇਮਾਰਤ ਆ, ਨਹਿਰੀ ਕੋਠੀ ਵੱਜਦੀ ਆ ਇਹ। ਬਹੁਤ ਸੋਹਣੀ ਲੋਕੇਸ਼ਨ ਪਈ ਇਹਦੀ ਹਜੇ, ਤੇ ਅੰਦਰੋਂ ਵੀ ਕਹਿੰਦੇ ਬਹੁਤ ਸੋਹਣੀ ਆ ਇਹ, ਪਰ ਅੰਦਰੋਂ ਤਾਂ ਬੰਦ ਆ ਇਹ, ਆਪਾਂ ਬਾਹਰੋਂ ਬਾਹਰੋਂ ਵੇਖ ਲੈਂਦੇ ਆ। ਪਹਿਲੀ ਗੱਲ ਤਾਂ ਦੇਖਣ ਯੋਗ ਚੀਜ਼ ਤਾਂ ਜਿਹੜੀ ਆਹ ਜਾਮਣਾ ਇੱਥੇ ਬਹੁਤ ਪੁਰਾਣੀਆਂ, ਬਹੁਤ ਸੋਹਣਾ ਰਿਵਿਊ ਹੈ ਇੱਥੇ, ਆਨੰਦ ਆਉਂਦਾ। ਦਰਖਤ ਬਹੁਤ ਆ ਪੁਰਾਣੇ, ਜਾਮਣਾ, ਜੂਨਾ, ਪਿੱਪਲ ਤੇ ਜਾਮਣਾ ਵੀ ਅੰਗਰੇਜ਼ਾਂ ਵੇਲੇ ਦੀਆਂ ਇਹ। ਤੇ ਜੇ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕੋਈ ਪੁਰਾਣੀ ਇਮਾਰਤ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਮੈਨੂੰ ਲੱਗਦਾ ਵੀ ਅੰਗਰੇਜ਼ਾਂ ਦੀ ਸੋਚ ਆਪਣੇ ਨਾਲੋਂ ਬੇਸ਼ੱਕ ਕਿਵੇਂ ਸੀਗੇ, ਪਰ ਸੋਚਦੇ ਬਹੁਤ ਗਾਂਹ ਦੀ ਸੀ ਉਹ। ਜਿੰਨਾ ਜਿਹੜੀਆਂ ਉਹਨਾਂ ਵੇਲੇ ਦੀਆਂ ਇਮਾਰਤਾਂ ਬਣੀਆਂ ਨਾ ਅੰਗਰੇਜ਼ਾਂ ਵੇਲੇ ਦੀਆਂ, ਉਹ ਹਜੇ ਸਹੀ ਸਲਾਮਤ ਖੜ੍ਹੀਆਂ, ਅਤੇ ਜਿਹੜੀਆਂ ਅੱਜ ਸਾਡੇ ਵਾਲੇ ਬਣਾਉਂਦੇ ਆ, ਇਹ ਬਣਾਉਂਦੇ ਮਗਰੋਂ ਆ ਅਤੇ ਢਹਿ ਢੇਰੀ ਪਹਿਲਾਂ ਹੋ ਜਾਂਦੀਆਂ। ਬਹੁਤ ਸੋਹਣੀ ਚੀਜ਼ ਆ ਦੇਖਣ ਯੋਗ, ਨਹਿਰੀ ਕੋਠੀ, ਪਿੰਡ ਰਾਏਕੇ ਕਲਾਂ, ਅਤੇ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ ਉਹ ਵੀਰ ਜੀ, ਇਹ ਅੰਗਰੇਜ਼ਾਂ ਨੇ ਬਣਾਈ ਸੀ, ਪਰ ਵਿੱਚੋਂ ਕਹਿੰਦੇ ਕੱਚੀ ਆ ਇਹ, ਕੱਚੀਆਂ ਕੰਧਾਂ, ਕੰਧਾਂ ਬਹੁਤ ਮੋਟੀਆਂ। ਵੇਖੋ ਜਿਹੜੇ ਥੰਮ ਆ ਨਾ ਆਹ ਬਰਾਂਡੇ ਦੇ, ਇਹ ਹੈਗੇ ਘੱਟ ਤੋਂ ਘੱਟ ਤਿੰਨ ਇੱਟ ਦੇ ਅਤੇ ਨੌ ਤੀਆ ਸਤਾਈ, ਦੋ ਦੋ ਫੁੱਟ ਚੌੜੇ ਆ। ਆਹ ਗੇਟ ਸਾਰੇ ਪੁਰਾਣੇ, ਹੁਣ ਤਾਂ ਬੰਦ ਅੰਦਰੋਂ। ਆਹ ਸ਼ਾਇਦ ਰਸੋਈ ਹੋ ਸਕਦੀ ਆ, ਇਹਦਾ ਸ਼ੀਸ਼ਾ ਟੁੱਟਿਆ, ਅੰਦਰੋਂ ਦਿਖਦੀ ਆ। ਆਹ ਬਰਾਂਡਾ ਵਿੱਚੋਂ ਪੁਰਾਣੇ ਗੇਟ, ਡਾਟ ਲੱਗੇ ਸਾਰੀ ਦੇ ਆ, ਸਾਰੀ ਤੇ ਡਾਟ ਲੱਗੀ ਹੋਈ ਆ। ਬਹੁਤ ਸੋਹਣੀ ਚੀਜ਼ ਆ ਦੇਖਣ ਯੋਗ। ਤੇ ਆਹ ਡਾਟ ਵੇਖੋ ਕਿਹੜੇ ਹਿਸਾਬ ਨਾਲ ਲਾਈ ਇਹਦੀ, ਟਾਈ ਰੋਡ ਬਹੁਤ ਮੋਟੇ ਪਾਏ ਆ, ਗਾਡਰ ਨਹੀਂ, ਗਲਾਈ ਦੇ ਨਾਲ ਡਾਟ ਲਾਈ ਹੋਈ ਆ। ਬਹੁਤ ਸੋਹਣੀ ਚੀਜ਼ ਬਣਾਈ ਸੀ ਯਾਰ। ਤੇ ਆਹ ਦੇਖੋ ਕਿਹੜੇ ਹਿਸਾਬ ਨਾਲ ਲਾਇਆ ਸਰੀਆ ਇਹ ਕੈਂਚੀ ਬਣਾ ਕੇ। ਕਮਾਲ ਦੀ ਚੀਜ਼ ਆ ਦੇਖਣ ਵਾਲੀ ਤੇ ਬਹੁਤ ਸੋਹਣੀ। ਬਾਹਰੋਂ ਵੀ ਆ ਗੇਟ ਵੇਖੋ ਕਿਹੜੇ ਹਿਸਾਬ ਨਾਲ ਲਾਇਆ, ਤਰਕੋਣਾ ਜਿਹਾ ਬਣਾ ਕੇ। ਤਰਕੋਣੇ ਇਹ ਭਿੜਦੇ ਆ ਸਾਰੇ ਗੇਟ ਇਹ। ਉਹ ਵੀ ਤਰਕੋਣਾ, ਉਹ ਐਂ ਲੱਗਦਾ ਜਿਵੇਂ ਅੱਧਾ ਖੁੱਲ੍ਹਾ ਪਿਆ ਹੁੰਦਾ ਤੇ ਭਿੜਦੇ ਆ ਇਹ ਤਰਕੋਣੇ ਜਿਹੇ ਹੋ ਕੇ। ਇਹ ਆ ਵੇਖ, ਇੱਥੋਂ ਤਰਕੋਣਾ ਜਿਹਾ ਹੋ ਗਿਆ ਨਾ, ਆ ਵੇਖ, ਹੂੰ ਭਿੜਦੇ ਆ ਇਹ। ਸੋ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਸੋਹਣੀ ਚੀਜ਼ ਆ, ਦੇਖਣ ਯੋਗ ਚੀਜ਼ ਆ। ਤਾਂ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।